ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ ਬਰਨਾਲਾ ਦੇ ਇੱਕ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਇਹ ਐਲਾਨ ਕੀਤਾ ਕਿ ਭਾਜਪਾ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਰ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਮਾਮਲਾ ਜ਼ਿਲ੍ਹਾ ਸੰਗਰੂਰ ਦੇ ਹਲਕਾ ਧੂਰੀ ਦੇ ਪਿੰਡ ਜਹਾਂਗੀਰ ਦਾ ਇੱਕ ਕਿਸਾਨ ਦਾ ਜ਼ਮੀਨੀ ਮਾਮਲਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਟਾਈਮ ਨਾ ਦਿੱਤੇ ਜਾਣ ਕਰਕੇ ਇਹ ਮਾਮਲਾ।
ਅੱਗੇ ਧਰਨਾ ਵੀ ਚੱਲੂ ਤੇ ਜਿੱਥੇ ਆਉਣਗੇ, ਆਮ ਤੌਰ ਤੇ ਸਾਡਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੱਦਾ ਆਇਆ ਹੋਇਆ ਸੀਗਾ, ਉਹ ਸਾਰੇ ਪੰਜਾਬ 'ਚ ਤੁਹਾਨੂੰ ਪਤਾ ਚੱਲ ਰਿਹਾ ਹੈ, ਡਾਂਗ ਸੋਟੀ ਵੀ ਚੱਲ ਰਹੇ ਹਾਂ ਅਸੀਂ, ਇਹਦੇ ਬਾਵਜੂਦ ਵਿਰੋਧ ਕਰ ਰਹੇ ਹਾਂ। ਤੇ ਠੀਕ ਹੈ, ਫਿਰ ਜੇ ਇਹਨਾਂ ਨੂੰ ਐਡੀ ਵੱਡੀ ਪਾਵਰ ਚ ਆਏ ਵੇ ਆ, ਇਹਨੂੰ ਲੱਗਦਾ ਵੀ ਸਾਨੂੰ ਕੋਈ ਕੀ ਕਰ ਦੂ, ਤੇ ਅਸੀਂ ਤੇ ਜਿੱਤੀ ਖੜੇ ਹਾਂ। ਇਹ ਪਤਾ ਲੱਗੂ ਜਦੋਂ ਪਿੰਡ ਪਿੰਡ ਜਾ ਕੇ ਜਵਾਬ ਦੇਣਾ ਪਿਆ, ਜਿੱਤੇ ਖੜੇ ਹੋ ਕਿ ਚੰਘਿਆੜ ਨਿਕਲਦੀ। ਜਿਹੜਾ ਸਾਡੇ ਹੱਕ 'ਚ ਕੋਰਟ ਨੇ ਫੈਸਲਾ ਕੀਤਾ, ਥੱਲੇ ਮਨਮਰਜ਼ੀ ਦੇ ਤਹਿਤ ਹੀ ਪਟਵਾਰੀ ਨੇ ਤੇ ਤਹਿਸੀਲਦਾਰ ਨੇ ਰਲ ਕੇ ਜਿਹੜਾ ਇਹ ਗੁਰਚਰਨ ਸਾਬਕਾ ਸਰਪੰਚ ਹੈ ਉਹਦੇ ਨਾਲ ਕਰਤਾ। ਕੋਰਟ ਨੂੰ ਵੀ ਜਾਂਦੀ ਮੰਨਿਆ ਨਹੀਂ ਜੇ ਕਹਿਣਾ ਹੋਵੇ ਥੱਲੜੇ ਅਧਿਕਾਰੀਆਂ ਨੇ। ਹੁਣ ਬਣਦੀ ਤਾਂ ਇਹ ਸੀ ਗਿਆ ਕਿ ਉਹ ਪਟਵਾਰੀ ਤੇ ਤਹਿਸੀਲਦਾਰ ਵੀ ਅੰਦਰ ਹੁੰਦੇ, ਹੱਕ ਤਾਂ ਜੇ ਕੋਈ ਕਾਨੂੰਨੀ ਗੱਲ ਕਹਿੰਦਾ ਤਾਂ ਬਣਦਾ ਸੀ। ਕਿਸੇ ਨੇ ਉਹ 'ਤੇ ਵਿਭਾਗੀ ਕਾਰਵਾਈ ਨਹੀਂ ਕਰੀ, ਉਹਦਾ ਨੋਟਿਸ ਵੀ ਨਹੀਂ ਲਿਆ ਕਿਸੇ ਨੇ, ਜਦੋਂ ਕਿ ਡੀਸੀ ਨੂੰ ਪਤਾ ਹੈ ਤੇ ਐਸਐਸਪੀ ਨੂੰ ਪਤਾ ਹੈ ਵੀ ਐਡਾ ਨੰਗਾ ਚਿੱਟਾ ਧੱਕਾ ਹੈ। ਸਾਡੇ ਨਾਲ ਉਦੋਂ ਅਸੀਂ ਉਸ ਮੌਕੇ ਵਾਹਣ ਤੇ ਕਬਜ਼ਾ ਕਰਕੇ ਝੋਨਾ ਲਾਤਾ ਸੀ ਵੀ ਠੀਕ ਆ, ਜੋ ਤੁਸੀਂ ਕਰਨਾ ਕੋਰਟਾਂ ਤੁਹਾਡੇ ਦੇਖ ਲਾਂਗੇ, ਆਡੀ ਜਿਹੜਾ ਕੁਝ ਚੱਲੂ, ਅਸੀਂ ਉਹ 'ਤੇ ਕਬਜ਼ਾ ਕਰ ਲਿਆ ਸੀ, ਝੋਨਾ ਲਾਤਾ ਸੀ। ਜਦੋਂ ਅਸੀਂ ਬੈਠੇ ਹਾਂ ਇਸ ਗੱਲਬਾਤ 'ਚ, ਉਦੋਂ ਸਾਨੂੰ ਕਹਿੰਦੇ ਵੀ ਕੇਰਾਂ ਸਾਨੂੰ 45 ਲਾਉਣੀ ਪਊਗੀ ਇਹਦੇ ਤੇ, ਸਿਰਫ 2 ਮਹੀਨਿਆਂ ਦਾ ਸਮਾਂ ਦੇ ਦਿਓ। ਅਸੀਂ 2 ਮਹੀਨਿਆਂ 'ਚ ਇਹ ਉਧਰਲਾ ਇੰਤਕਾਲ ਤੋੜ ਕੇ ਇੱਧਰਲੇ ਨਾਂ ਕਰ ਦਿਆਂਗੇ, ਕਿਉਂਕਿ ਇੱਧਰਲੀ ਗੱਲ ਠੀਕ ਹੈ, ਕੋਰਟ ਦਾ ਹੋਇਆ ਫੈਸਲਾ। ਜਾਂਦੀ ਉਹ 2 ਮਹੀਨੇ ਦੇ ਬਾਈ ਸਾਲ ਲੰਘ ਗਿਆ। ਹੁਣ ਵੀ ਜਦੋਂ ਅਸੀਂ ਮਿਲਦੇ ਹਾਂ ਡੀਸੀ ਨੂੰ, ਜਾਂਦੀ ਉਹ ਕਿਸੇ ਥਹੁ ਪੱਤਣ ਨਹੀਂ ਲਾਉਂਦੇ। ਉਹ ਤਾਂ ਕਹਿੰਦੇ ਜੀ ਮੈਨੂੰ ਵਿੱਚ ਪਾਰਟੀ ਬਣਾ ਲਿਆ, ਕੋਰਟ ਮੈਨੂੰ ਵਿੱਚ ਘੜੀਸੂਗੀ। ਐਸਡੀਐਮ ਦੇ ਨਾਂ ਬਾਈ ਨੇਮ, ਨਹੀਂ ਤਾਂ ਕੋਈ ਅਧਿਕਾਰੀ ਆ ਉਹਦੀ ਕੁਰਸੀ ਦੇ ਖਿਲਾਫ ਤਾਂ ਹੋ ਜੇ, ਜਾਂਦੀ ਉਹਦਾ ਬਾਈ ਨੇਮ ਪਾ ਕੇ ਉਸ ਬੰਦੇ ਨੇ ਉਹਦੇ ਖਿਲਾਫ ਰਿਟ ਪਾਤੀ। ਉਹ ਸਾਰੇ ਥਾਵਾਂ ਤੋਂ, ਤਿੰਨਾਂ ਥਾਵਾਂ ਤੋਂ ਜਿਹੜਾ ਇਹਨਾਂ ਦਾ ਮਾਲ ਮਹਿਕਮਾ ਤਾਹਾਂ ਤੇ ਤੁਰਿਆ ਜਾਂਦਾ, ਸਾਰੇ ਥਾਂ ਤੋਂ ਉਹਦੀ ਰਿਟ ਵੀ ਖਾਰਜ ਹੋ ਗਈ। ਇਹਦੇ ਬਾਵਜੂਦ ਉਹ ਇਹਦਾ ਨਾਂ ਚੜਾਉਣ ਨੂੰ ਤਿਆਰ ਨਹੀਂ ਹੈਗੇ। ਜਦੋਂ ਅਸੀਂ ਇਸ ਮਸਲੇ ਤੇ ਮੀਤ ਹੇਅਰ ਸਾਹਿਬ ਨੂੰ ਮਿਲਣਾ ਸੀਗੇ, ਇੱਥੇ ਧਰਨਾ ਵੀ ਸੀ ਉਹਨਾਂ ਦੇ ਬਾਹਰ ਚ, ਜਿਹੜੇ ਸਾਰਿਆਂ ਦੇ ਦਿੱਤਾ ਹੋਇਆ ਸੀਗਾ।
ਚੇਤਾਵਨੀ ਪੱਤਰ ਦੇਣ ਵਾਸਤੇ।
ਹੈਂ?
ਚੇਤਾਵਨੀ ਪੱਤਰ ਦੇਣ ਵਾਸਤੇ ਲਾਇਆ ਧਰਨਾ।
ਚੇਤਾਵਨੀ ਪੱਤਰ ਦੇਣ ਵਾਸਤੇ ਜਿਹੜਾ ਉਹਨਾਂ ਨੇ ਕਣਕ ਵਾਲਾ ਜਿਹਨੂੰ ਉਹ ਕਰਤਾ ਸੀਗਾ ਵੀ ਮੰਡੀਆਂ ਖਤਮ ਕਰਨ ਵਾਲਾ, ਉਦੋਂ ਹੀ ਉਹ ਉਹਨਾਂ ਨੇ ਲੋੜ ਸਮਝੀ ਵੀ ਦਰ ਦਰ ਜਾਣਾ, ਤੇਰੇ ਬਾਹਰ ਕੇ ਲੋਕ ਇਕੱਠੇ ਹੋ ਕੇ ਆਏ ਬੈਠੇ ਹੈ, ਵੀ ਉਹਨਾਂ ਦੀ ਸੁਣੋ। ਅਸੀਂ ਮਸਲਾ ਜਿਹਾ ਹੈ ਕਿ ਸਾਨੂੰ ਲੱਗਦਾ ਵੀ ਯਾਰ ਕੋਈ ਨਹੀਂ ਉਹ ਆਇਆ, ਜਿੱਥੇ ਉਹ ਹੈਗਾ ਅਸੀਂ ਮਿਲ ਲਾਂਗੇ। ਅਸੀਂ ਸੰਪਰਕ ਕੀਤਾ, ਸਾਨੂੰ ਕਹਿੰਦੇ ਮਹਿਲ ਕਲਾਂ ਆ ਜਾਓ। ਅਸੀਂ ਇੱਥੋਂ ਤੁਰ ਪਏ। ਜਾਂਦੀ ਮਹਿਲ ਕਲਾਂ ਜਾਂਦਿਆਂ ਨੂੰ ਕਹਿੰਦੇ ਜੀ ਉਹ ਤਾਂ ਪਿੰਡਾਂ 'ਚ ਗੇੜਾ ਦੇਣ ਗਿਆ ਹੈ, ਜਿੱਥੇ ਉਹ ਮਿਲੂਗਾ ਤੁਸੀਂ ਗੱਲ ਕਰ ਲਓ। ਅਸੀਂ ਕਿਹਾ ਵੀ ਐਂ ਥੋੜ੍ਹੀ ਪਿੰਡਾਂ 'ਚ ਤੁਰੇ ਫਿਰਾਂਗੇ।
ਮੁੜ ਕੇ ਜਦੋਂ ਲੱਗਿਆ ਵੀ ਇਹ ਕੋਈ ਨਾ ਕੋਈ ਕਾਰਵਾਈ ਕਰਨਗੇ, ਸਾਨੂੰ ਉਹਨਾਂ ਦਾ ਹੀ ਸੁਨੇਹਾ ਆਉਂਦਾ ਵੀ ਤੜਕੇ ਤੁਸੀਂ ਸਹੀ 8 ਵਜੇ ਆ ਜਾਓ। ਅਸੀਂ ਕਿ ਵੀ ਦੇਖੋ ਜੇ ਲੇਟ ਹੋ ਸਕਦਾ ਕੁਛ, 9 ਵਜੇ ਦਾ ਤੈਅ ਹੋ ਗਿਆ, ਅਸੀਂ 8:45 ਦੀ ਕੋਠੀ। ਹਾਂ ਜੀ, 5 ਤਰੀਕ ਲਿਖੀ ਕਹੀ ਵੀ ਹੈ।
5 ਮਈ।
ਦੇਖੋ
ਸਾਡਾ ਤਾਂ
5 ਮਈ ਹੈ, ਧਰਨਾ ਸ਼ੁਰੂ ਹੋਊਗਾ। ਘਰੋਂ ਚੀਜ਼ ਕੁਛ ਹੋਰ ਹੁੰਦੀ ਹੈ, ਅਸੀਂ ਧਰਨਾ ਸ਼ੁਰੂ ਕਰ।
ਧਰਨਾ।
ਇਹ ਐਡੀ ਵੱਡੀ ਧੱਕੇਸ਼ਾਹੀ ਆ ਵੀ ਉਸ ਪਰਿਵਾਰ ਦੀ ਜ਼ਮੀਨ 16 ਵਿੱਘੇ ਜ਼ਮੀਨ ਉਹ ਲੈ ਗਏ, 9 ਵਿੱਘੇ ਦੂਜੀ ਲੈ ਗਏ, ਘਰ ਦੀ ਕੁਰਕੀ ਲਿਆ ਕੇ ਘਰ ਦਾ ਸਮਾਨ ਵੀ ਕੱਢ ਕੇ ਬਾਹਰ ਛੱਡਤਾ ਸੀਗਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਜਾਣੀ ਘਰ 'ਤੇ ਦੁਬਾਰੇ ਕਬਜ਼ਾ ਕੀਤਾ ਹੈਗਾ। ਜਾਣੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ ਗੁਰਚਰਨ ਸਿੰਘ ਬਹਿੰਦਾ ਰੋਜ਼ ਆ ਕੇ। ਅਸੀਂ ਇਸ ਮਸਲੇ ਦੇ ਵਿੱਚ MLA Narendra Kaur Bharaj ਨੂੰ ਮਿਲਿਆ, ਅਸੀਂ ਜਿਹੜਾ ਮੰਤਰੀ ਹੈਗਾ ਅਮਨ ਅਰੋੜਾ ਸਾਹਿਬ ਉਹਨਾਂ ਨੂੰ ਮਿਲਿਆ, ਇਹਨਾਂ ਨੂੰ ਮਿਲਿਆ। ਜਾਣੀ ਸਰਕਾਰ ਵਾਲੇ ਪਾਸਿਓਂ ਕੁਝ ਜਮਾਂ ਨੰਗੀ ਚਿੱਟੀ ਧੱਕੇਸ਼ਾਹੀ ਆ। ਜਾਣੀ ਇੱਕ ਟਰਾਂਸਫਾਰਮ ਜਿਹੜਾ ਪ੍ਰਧਾਨ ਜੀ ਨੇ ਦੱਸਿਆ, ਟਰਾਂਸਫਾਰਮ 45 ਲੱਗੀ ਚ ਲਾ ਲਿਆ, ਉਹ ਟਰਾਂਸਫਾਰਮ ਅਜੇ ਤੱਕ ਰੱਖਿਆ ਨਹੀਂ ਗਿਆ ਹੈਗਾ। ਇਸ ਕਰਕੇ ਇਹ ਆ ਵੀ ਲਗਾਤਾਰ ਮਤਲਬ ਮੀਟਿੰਗਾਂ ਕਰਨ, SSP ਸਾਹਿਬ, DC ਸਾਹਿਬ ਲਗਾਤਾਰ ਸਾਡੇ ਨਾਲ ਬਹਿ ਕੇ ਵੀ ਜਮਾਂ ਜਾਇਜ਼ ਮਸਲਾ ਜੀ, ਤੁਹਾਡਾ ਸਹੀ ਮਸਲਾ ਜੀ, ਸਾਨੂੰ ਇੰਨੇ ਦਿਨ ਦੇ ਦਿਓ। ਜਾਣੀ ਬਹੁਤ ਵੱਡੀ ਧੱਕੇਸ਼ਾਹੀ।
ਸੰਗਰੂਰ ਜ਼ਿਲ੍ਹੇ ਦਾ ਜ਼ਮੀਨੀ ਮਸਲਾ ਜਿਹੜਾ ਇੱਕ ਸਾਲ ਤੋਂ ਲਟਕ ਰਿਹਾ ਹੈ, ਪਿੰਡ ਜਹਾਂਗੀਰ ਦਾ ਮਸਲਾ ਹੈ। ਉੱਥੋਂ ਦਾ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਨੰਬਰਦਾਰ ਵੀ ਹੈ, ਉਹਨੇ ਇੱਕ ਪਰਿਵਾਰ ਦੀ ਜ਼ਮੀਨ ਨੱਪੀ ਹੋਈ ਹੈ, ਜਿਹਦਾ ਕਿ ਕੋਰਟ ਦੇ ਵਿੱਚ ਵੀ ਉਹ ਸਰਕਾਰ ਉਹ ਫੈਸਲਾ ਪਰਿਵਾਰ ਦੇ ਪੱਖ 'ਚ ਹੋਇਆ ਹੋਇਆ ਹੈ। ਪਰ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਹੈ, ਬਹੁਤ ਵਾਰ ਗੱਲਬਾਤ 'ਚ ਉਹਨਾਂ ਨਾਲ ਬੈਠੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਫ਼ ਤੌਰ ਤੇ ਮੰਨਦਾ ਵੀ ਹਾਂ ਉਹ ਠੀਕ ਹੈ, ਉਹ ਪਰਿਵਾਰ ਠੀਕ ਹੈ, ਤੇ ਇਹ ਸਾਬਕਾ ਸਰਪੰਚ ਗੁਰਚਰਨ ਸਿੰਘ ਆ ਜਿਹੜਾ, ਉਹ ਪਰਿਵਾਰ ਨਾਲ ਧੱਕਾ ਕਰਦਾ, ਕਿਉਂਕਿ ਉਹ ਪਰਿਵਾਰ ਦੇ ਵਿੱਚ ਜਿਹੜਾ ਮੁਖੀ ਸੀ ਉਹਦਾ ਨਾਮ ਵੀ ਗੁਰਚਰਨ ਸਿੰਘ ਸੀ, ਉਹਦੀ ਮੌਤ ਹੋ ਚੁੱਕੀ ਹੈ। ਉਹਦੀ ਹੁਣ ਜਿਹੜੀ ਉਹਦੀ ਪਰਿਵਾਰ ਦੇ ਕੇਸ ਦੀ ਪੈਰਵੀ ਹੈ ਉਹਦੀ ਲੜਕੀ ਕਰ ਰਹੀ ਹੈ ਜਿਹਦਾ ਨਾਂ ਕਿਰਨ ਹੈ। ਉਹ ਸਾਰਾ ਮਸਲਾ ਪ੍ਰਸ਼ਾਸਨ ਦੇ ਨਾਲ ਕਈ ਵਾਰ ਮੇਜ਼ ਤੇ ਬਹਿ ਗਏ, ਪਰ ਉਹ ਪ੍ਰਸ਼ਾਸਨ ਮੰਨ ਕੇ ਵੀ, DC ਤੇ SSP Sangrur ਮੰਨ ਕੇ ਵੀ ਉਹਨੂੰ ਹੁਣ ਤੱਕ ਯਾਨੀ ਇੰਪਲੀਮੈਂਟ ਨਹੀਂ ਕਰ ਸਕੇ। ਇਹ ਤੋਂ ਬਾਅਦ ਹੁਣ ਇਲੈਕਸ਼ਨ ਦਾ ਟਾਈਮ ਆ ਗਿਆ। ਹੁਣ ਇਹ ਇਲੈਕਸ਼ਨ ਦਾ ਉਸ ਹਲਕੇ ਦਾ, ਇਸ ਸੰਗਰੂਰ ਹਲਕੇ ਦਾ ਇੰਚਾਰਜ ਹੈ ਜਿਹੜਾ ਇਲੈਕਸ਼ਨ ਲੜ ਰਿਹਾ, ਉਹ ਆਪ ਦਾ ਉਮੀਦਵਾਰ ਹੈ ਜਿਹੜਾ ਮੀਤ ਹੇਅਰ, ਜਿਹੜਾ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਆ। ਅਸੀਂ ਉਹਨਾਂ ਨੂੰ ਵੀ ਮਿਲੇ, ਉਹਨਾਂ ਦੇ ਬਾਹਰ 'ਚ ਬੈਠੇ ਵੀ ਧਰਨਾ ਲਾਇਆ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮਸਲੇ ਨੂੰ ਲਿਆ ਵੀ ਇਹ ਤਾਂ 15 ਦਿਨਾਂ ਦੇ ਵਿੱਚ ਮਸਲਾ ਮੈਂ ਹੱਲ ਕਰ ਦੂੰਗਾ। 10 ਦਿਨ ਮੰਗੇ ਸੀ, ਅਸੀਂ ਉਹਨੂੰ 15 ਦਿਨ ਦੇ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਛੋਟਾ ਮਸਲਾ ਹੈ ਤੇ ਅਸੀਂ ਤੁਹਾਨੂੰ ਹੱਲ ਕਰ ਦਾਂਗੇ ਜੀ। ਉਹਨੇ ਮੇਰੇ ਖਿਆਲ 'ਚ 10 ਦਿਨ ਮੰਗੇ, ਅਸੀਂ ਉਹਨਾਂ ਨੂੰ 15 ਦਿਨ ਦਿੱਤੇ, ਯਾਨੀ ਉਹ 15 ਦਿਨ ਪੂਰੇ ਹੋਇਆਂ ਨੂੰ 2-3 ਦਿਨ ਉੱਤੇ ਟੱਪ ਗਏ, ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮਨੋਰਥ ਇਹੀ ਹੈ ਵੀ ਉਹ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ। ਅਸੀਂ ਉਹਨਾਂ ਨੂੰ ਦਿਨ ਜਿੰਨੇ ਮੰਗੇ ਦਿੱਤੇ, ਦੁਬਾਰੇ ਸਾਡੀ ਟੀਮ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਉਹ ਮਤਲਬ ਜਿਵੇਂ ਜੀ ਸਿਆਸੀ ਲੋਕ ਕਰਦੇ ਨੇ ਉਸੇ ਤਰ੍ਹਾਂ ਉਹਨੇ ਟਾਲ ਮਟੋਲ ਵਾਲੀ ਨੀਤੀ, ਯਾਨੀ ਇੱਥੋਂ ਤੱਕ ਵੀ ਇੱਕ ਬਹੁਤ ਛੋਟਾ ਕੰਮ ਕਿ ਦਫਾ 45 ਲੱਗੂ ਹੋਣ ਤੋਂ ਬਾਅਦ ਵੀ ਟਰਾਂਸਫਾਰਮਰ ਲਾਹ ਕੇ ਲੈ ਗਿਆ ਉਹ ਗੁਰਚਰਨ ਸਿੰਘ ਤੇ ਉਹਦੇ ਬੰਦੇ, ਉਹ ਟਰਾਂਸਫਾਰਮਰ ਵੀ ਮੁੜ ਕੇ ਅਜੇ ਤੱਕ ਨਹੀਂ ਲੱਗਿਆ, ਜਿਹੜੀ ਕਿ ਬਹੁਤ ਛੋਟੀ ਗੱਲ ਹੈ, ਜਿਹੜੀ ਐਕਸ਼ਨ ਦੇ ਧਰਨਾ ਲਾਏ ਤੋਂ ਅਸੀਂ ਲਵਾ ਲੈਂਦੇ ਹੁੰਦੇ ਹਾਂ, ਸਾਡੇ ਵਾਸਤੇ ਵੀ ਕੋਈ ਐਡੀ ਗੱਲ ਨਹੀਂ ਸੀ। ਪਰ ਉਹਨਾਂ ਦੇ ਵਚਨ ਜਿਹੜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਅਜੇ ਤੱਕ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਆਪਾਂ ਪ੍ਰੋਗਰਾਮ ਦਿਓ। ਅਸੀਂ ਜਿਹੜੀ 5 ਮਈ ਹੈ ਆਉਣ ਵਾਲੀ, ਯਾਨੀ ਹੁਣ ਮਈ 5 ਨੂੰ ਫੇਰ ਲਗਾਤਾਰ ਉਹ ਮੀਤ ਹੇਅਰ ਦੀ ਕੋਠੀ ਦੇ ਮੂਹਰੇ ਦਾ ਧਰਨਾ ਲਗਾਤਾਰ ਪੱਕਾ ਮੋਰਚਾ ਵੀ ਲਾਵਾਂਗੇ ਤੇ ਜਿੱਥੇ ਜਿੱਥੇ ਜਾਊਗਾ ਮੀਤ ਹੇਅਰ ਉੱਥੇ ਪਿੰਡਾਂ ਦੇ ਵਿੱਚ ਅਸੀਂ ਉਹਦਾ ਵਿਰੋਧ ਪ੍ਰਦਰਸ਼ਨ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਉਹਨੇ, ਜਿਹਨੇ ਹੁਣ ਐਡੀ ਵੱਡੀ ਵਾਅਦਾ ਖਿਲਾਫੀ ਕਰਕੇ ਜਥੇਬੰਦੀ ਦੇ ਨਾਲ ਇੱਕ ਵਾਅਦਾ ਖਿਲਾਫੀ ਕਰਕੇ ਤੇ ਫਿਰ ਜਦੋਂ ਹੁਣ ਹੀ ਉਹ ਵਾਅਦੇ ਤੋਂ ਮੁੱਕਰ ਰਿਹਾ, ਉਹ ਇਲੈਕਸ਼ਨ ਜਿੱਤਣ ਤੋਂ ਬਾਅਦ ਫਿਰ ਪਹਿਲੇ ਵਾਅਦਿਆਂ ਦਾ ਕੀ ਬਣੂਗਾ ਤੇ ਗਾਹਾਂ ਉਹ ਕੀ ਕਰੂਗਾ। ਇਸ ਕਰਕੇ ਅਸੀਂ ਅੱਜ ਤੁਹਾਡੇ ਜਰੀਏ ਪ੍ਰੈਸ ਕਾਨਫਰੰਸ ਅਸੀਂ ਬਰਨਾਲੇ 'ਚ ਕਰ ਰਹੇ ਹਾਂ ਤੇ ਤੁਹਾਡੇ ਜਰੀਏ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਆਪ ਸਰਕਾਰ ਨੂੰ ਕਿ ਇਹ ਮਸਲਾ ਨਾ ਤਾਂ ਇਹ 'ਚ ਕੋਈ ਚੋਣ ਜਾਬਤੇ ਦਾ ਕੋਈ ਉਲੰਘਣ ਵਾਲੀ ਗੱਲ ਬਣਦੀ ਹੈ, ਕਿਉਂਕਿ ਆਲਰੇਡੀ ਕੋਰਟਾਂ ਦੇ ਫੈਸਲੇ ਨੂੰ ਇੰਪਲੀਮੈਂਟ ਹੀ ਕਰਨਾ, ਇਹ ਕੋਈ ਚੋਣ ਜਾਬਤੇ ਦੀ ਕੋਈ ਗੱਲ ਨਹੀਂ ਬਣਦੀ, ਕੋਈ ਇਹ 'ਚ ਇਕਨੋਮੀ ਦਾ ਵੀ ਕੋਈ ਸੰਬੰਧ ਨਹੀਂ ਹੈ। ਇੱਕ ਮਾਲਕ ਦੀ ਮਾਲਕੀ ਦਾ ਫੈਸਲਾ ਤੁਸੀਂ ਉਹਦੇ ਹੱਕ ਦੇ ਇੰਤਕਾਲ ਕਰਨਾ, ਤੁਸੀਂ ਉਹ ਕਾਗਜ਼ ਕਿਉਂ ਕਿਹੜੀ ਅਪਰੋਚ ਨਾਲ ਉਹਨੇ ਰੁਕਵਾਏ ਹੋਏ ਨੇ, ਉਹ ਫੈਸਲਾ ਇੰਨਾ ਲੰਮਾ ਲਟਕਾਇਆ ਹੋਇਆ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟਾਲ ਮਟੋਲ ਕੀਤੀ ਜਾ ਰਹੀ ਹੈ। ਉਹ ਸਾਬਕਾ ਸਰਪੰਚ ਗੁਰਚਰਨ ਸਿੰਘ ਦੀ ਕੋਈ ਅਪਰੋਚ ਹੋਣੀ ਹੈ ਜਾਂ ਉਹਦੀ ਸਿਆਸੀ ਪਾਰਟੀਆਂ ਦੇ ਸਿਆਸੀ ਨੁਮਾਇੰਦਿਆਂ ਨਾਲ ਕੋਈ ਸਾਂਝ ਗਾਂਢ ਹੈ, ਜਿਹਦੇ ਕਰਕੇ ਉਹ ਪਰਿਵਾਰ ਨੂੰ ਲਟਕਾ ਰਿਹਾ ਹੈ ਤੇ ਉਹਨਾਂ ਦਾ ਨੁਕਸਾਨ ਕਰ ਰਿਹਾ ਹੈ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਾਂਗੇ।
ਕਿਹੜੇ ਪਿੰਡ ਦਾ ਮਸਲਾ ਹੈਗਾ ਜੀ ਇਹ?
ਜਹਾਂਗੀਰ ਹੈ ਜੀ, ਜਹਾਂਗੀਰ ਪਿੰਡ ਧੂਰੀ ਬਲਾਕ ਦੇ ਵਿੱਚ ਪੈਂਦਾ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜਹਾਂਗੀਰ।
ਸੰਗਰੂਰ ਜ਼ਿਲ੍ਹੇ ਦਾ।
ਮੁੱਖ ਮੰਤਰੀ ਦੇ ਹਲਕੇ ਦਾ ਪਿੰਡ ਹੈ।
ਹਾਂਜੀ, ਥੋੜਾ ਇਹਨੂੰ ਜੇ ਹੋਰ ਵੱਧ ਸਪਸ਼ਟ ਕਰਨਾ ਹੋਵੇ,
ਹਾਂ ਜੀ, ਮੁੱਖ ਇਹਨਾਂ ਦੇ ਵਿੱਤ।
ਇੱਕ ਮਿੰਟ, ਮੈਂ ਇੱਕ ਸਵਾਲ ਕਰਨਾ ਚਾਹਾਂਗਾ। ਤੁਸੀਂ ਜਦੋਂ ਮੰਤਰੀ ਦੀ ਜਦੋਂ ਕੋਠੀ ਤੁਸੀਂ ਘੇਰੀ ਸੀ, ਉਦੋਂ ਤੁਸੀਂ
ਸਵਾਲ ਬਾਅਦ ਚ ਕਰ ਲਓ ਤੁਸੀਂ ਮਾੜਾ ਜਿਹਾ, ਮਾੜਾ ਇਹ ਸਵਾਲ ਬਾਅਦ ਚ ਕਰ ਲਓ ਜੀ, ਮੈਂ ਥੋੜੀ ਜਿਹੀ ਕੁਛ ਹੋਰ ਵਾਧਾ ਕਰਨਾ।